ਤੁਸੀਂ ਆਹ ਪ੍ਰਚਾਰ ਕਰੋ ਜੇ ਸੰਤਾਂ ਦੇ ਖਿਲਾਫ। ਉਹਨਾਂ ਨੇ ਕਿਹਾ ਵੀ ਅਸੀਂ ਇਹ ਪ੍ਰਚਾਰ ਕਰਕੇ ਮਰਨਾ, ਸਾਡੀਆਂ ਦੋ ਕਰੋੜ ਦੀਆਂ ਕਿਤਾਬਾਂ ਦਾ ਕੀ ਬਣੂਗਾ? ਕਿਤਾਬਾਂ ਨੂੰ ਨਾਲ ਲੈ ਜਾਓ, ਬੰਨ ਕੇ ਪੰਡ। ਇੰਦਰ ਦੀ ਰਾਜਧਾਨੀ ਰਾਜਧਾਨੀ ਤੱਕੀ ਜਿੱਤਣੀ।
ਪੌੜੀ। ਇੰਦਰਪੁਰੀ ਤੇ ਧਾਵਣਾ ਵਡ ਜੋਧੀ ਮਤਾ ਪਕਾਇਆ।
ਇੰਦਰ ਦੀ ਰਾਜਧਾਨੀ ਬਣੀ ਹੋਈ ਹੈ ਹੁਣ ਸੱਚਖੰਡ ਅੱਜ। ਜੇ ਅਕਾਲ ਤਖਤ ਹੈ ਤਾਂ ਇੰਦਰ ਦੀ ਉਹ ਰਾਜਧਾਨੀ ਹੈ, ਤੋਂ ਜ਼ਿਆਦਾ ਨਹੀਂ ਹੈ ਉਹ। ਸੱਚਖੰਡ ਨਹੀਂ ਹੈ ਉੱਥੇ, ਅਕਾਲ ਤਖਤ ਨਹੀਂ ਉਹਨੂੰ ਕਹਿ ਸਕਦੇ ਅਸੀਂ। ਜਿੰਨਾ ਚਿਰ ਉੱਥੇ ਸੱਚ ਦਾ ਰਾਜ ਨਹੀਂ, ਸੱਚ ਦਾ ਪ੍ਰਚਾਰ ਨਹੀਂ, ਓਨਾ ਚਿਰ ਉਹਨੂੰ ਅਕਾਲ ਤਖਤ ਨਹੀਂ ਕਹਿ ਸਕਦੇ। ਜਦ ਪੰਚਮ ਪਾਤਸ਼ਾਹ ਛੱਡ ਕੇ ਚਲੇ ਗਏ ਸੀ, ਜਿੰਨਾ ਚਿਰ ਉਹ ਧੀਰਮਲ ਬੈਠਾ ਸੀ, ਇਹ ਤਾਂ ਉੱਥੇ ਹੀ ਸੀ ਫਿਰ। ਤਾਂ ਉਦੋਂ ਵੀ ਇਹਨੂੰ ਅਕਾਲ ਤਖਤ ਕਹਿੰਦੇ ਸੀ। ਜਦ ਮੱਸਾ ਰੰਗੜ ਬੈਠਾ ਸੀ ਉਦੋਂ ਵੀ ਅਕਾਲ ਤਖਤ ਕਹਿੰਦੇ ਸੀ। ਇਹ ਜਦੋਂ ਮੱਤ ਮਾਰੀ ਜਾਂਦੀ ਹੈ ਨਾ ਧਾਰਮਿਕ ਬੰਦਿਆਂ ਦੀ, ਫਿਰ ਉਹ ਬਹੁਤ ਕੁਝ ਕਰਦੇ ਹੁੰਦੇ ਨੇ। ਆਹ ਉਹੀ ਉਹਨਾਂ ਦੀ ਉਹ ਕਹਾਣੀ ਹੈ ਸਾਰੀ। ਜਦ ਧਾਰਮਿਕ ਬੰਦਿਆਂ ਦੀ ਮੱਤ ਮਾਰੀ ਜਾਂਦੀ ਹੈ, ਉਹ ਬਹੁਤ ਕੁਝ ਗਲਤ ਕਰ ਲੈਂਦੇ ਹੁੰਦੇ ਨੇ। ਉਦੋਂ ਤਾਂ ਮੱਸਾ ਰੰਗੜ ਰਿਹਾ, ਉਦੋਂ ਕੀ ਸੀ ਉੱਥੇ? ਉਦੋਂ ਅਕਾਲ ਤਖਤ ਕਿੱਥੇ ਗਿਆ ਸੀ ਇਹਨਾਂ ਦਾ? ਜਾਂ ਇਹਦਾ ਮਤਲਬ ਅਕਾਲ ਤਖਤ 'ਤੇ ਕੋਈ ਸ਼ਕਤੀ ਹੈ ਨਹੀਂ। ਦਰਬਾਰ ਸਾਹਿਬ ਤੁਸੀਂ ਕਹਿੰਦੇ ਵੀ ਬਰੂਦ ਨਾਲ ਆਤਾ ਸੀ। ਝੂਠ ਨਹੀਂ ਚੱਲਦਾ ਹੁੰਦਾ ਧਰਮ 'ਚ ਕਦੇ ਵੀ। ਸਾਡਾ ਧਰਮ ਸੱਚ ਹੈ, ਸਾਨੂੰ ਝੂਠ ਬਾਲਣ ਦੀ ਲੋੜ ਨਹੀਂ ਹੈ ਆਪਣੇ ਘਰ। ਸਾਡੇ ਕੋਲ ਸੱਚੇ ਹੈ ਨਾ, ਸਾਨੂੰ ਝੂਠ ਦੀ ਲੋੜ ਕੀ ਹੈ? ਝੂਠ ਦੇ ਸਹਾਰੇ ਦੀ ਉਹਨੂੰ ਲੋੜ ਹੈ ਜਿਹਦੇ ਕੋਲ ਸੱਚ ਨਾ ਹੋਵੇ। ਅਸੀਂ ਨਿਰਾ ਹੀ ਝੂਠ ਦਾ ਸਹਾਰਾ ਲੈ ਲਿਆ, ਸੱਚ ਛੱਡੇ ਦਿੱਤਾ। ਸੱਚ ਤੇ ਭਰੋਸਾ ਨਹੀਂ ਹੈ ਸਾਨੂੰ, Gurbani ਤੇ ਭਰੋਸਾ ਨਹੀਂ ਹੈ। ਹਾਂਜੀ।
ਇੰਦਰਪੁਰੀ ਤੇ ਧਾਵਣਾ ਵਡ ਜੋਧੀ ਮਤਾ ਪਕਾਇਆ।
ਇੰਦਰਪੁਰੀ ਤੇ ਧਾਵਣਾ, ਇੰਦਰਪੁਰੀ ਤੇ ਹਮਲਾ ਕਰਨਾ ਬਈ, ਇਕੱਠੇ ਹੋ ਗਏ।
ਵਡ ਜੋਧੀ ਮਤਾ ਪਕਾਇਆ।
ਪਹਿਲੇ ਵਾਰ ਮਤਾ ਕੀਤਾ, ਗਰੁੱਪ ਬਣਾਇਆ, ਫਿਰ ਉਹਨਾਂ ਨੇ ਹਮਲਾ ਕੀਤਾ ਸਾਈਡ ਤੋਂ। ਹੁਣ ਹੋਏ ਰਹੇ ਨੇ ਅਕਾਲ ਤਖਤ ਤੇ ਹਮਲੇ ਸਾਈਡ ਤੋਂ, ਚੁੱਪ ਕਰ ਜਾਂਦੇ ਨੇ।
ਸੰਜ ਸੰਜ ਪਟੇਲਾ ਪਾਖਰਾ ਭੇੜ ਸੰਧਾ ਸਾਜ ਬਣਾਇਆ।
ਸੰਝ ਪਟੇਲਾ ਪਟੇਲਾ ਪਾਖੜਾ, ਸਾਰੇ ਹਥਿਆਰ ਇਕੱਠੇ ਕਰ ਲਏ। ਸੰਜੋਆਂ, ਸੰਝ ਹੁੰਦਾ ਸੰਜੋਆਂ, ਜਦ ਲੜਾਈ ਹੁੰਦੀ ਹੈ ਤਾਂ ਸੰਜੋ ਪਾਉਂਦੇ ਨੇ।
ਭੇੜ ਸੰਧਾ ਸਾਜ ਬਣਾਇਆ।
ਪਟੇਲਾ, ਪਾਖੜੇ, ਕਾਠੀਆਂ, ਘੋੜੇ, ਸਭ ਸਮਾਨ, ਜੰਗ ਦਾ ਸਮਾਨ ਤਿਆਰ ਕਰ ਲਿਆ ਉਹਨਾਂ ਨੇ। ਸਾਰੇ ਆਪਣੇ ਹਥਿਆਰ ਤਿਆਰ ਕਰ ਲਏ ਪੜ੍ਹ ਪੜ੍ਹ ਕੇ ਗ੍ਰੰਥ ਜਿਹੜੇ ਖਿਲਾਫ ਨੇ ਨਾ, ਜਿੱਦੇ ਹੀ ਚੱਲਦੇ Gurmat ਤੇ, Gurmat ਦੇ ਖਿਲਾਫ ਜਿਹੜੀਆਂ ਗੱਲਾਂ ਨੇ, ਉਹ ਸਾਰੇ ਗ੍ਰੰਥ ਉਹ ਇਕੱਠੇ ਕਰੇ ਨੇ ਇਹਨਾਂ ਕੋਲ, ਉਹ ਲਿਆ ਕੇ ਕਰਦੇ ਨੇ ਬਾਜ਼ਾਰ 'ਚ। ਹੁਣ ਉਹ ਤਾਂ ਗੁਰੂਆਂ ਦੇ ਵੇਲੇ ਹੀ ਖਿਲਾਫ ਲਿਖੇ ਨੇ, ਜਿਹੜੇ ਵਿਰੋਧੀ ਸੀ ਉਹਨਾਂ ਦੇ ਲਿਖੇ ਨੇ, ਬਹੁਤ ਕੁਝ ਪਿਆ। ਵੀ ਤੁਸੀਂ, ਇਹਦਾ ਮਤਲਬ ਹੈ ਵੀ ਤੁਸੀਂ ਵੀ ਵਿਰੋਧੀ ਹੋ। ਨਿਰੰਕਾਰੀ ਕੌਣ ਸੀਗਾ ਚੰਡੀਗੜ੍ਹ ਵਾਲਾ? ਉਹ ਉਵੇਂ ਆ ਗਿਆ ਜਿਵੇਂ ਰਣਧੀਰ ਸਿੰਘ ਭਾਈ ਬਣ ਗਿਆ ਸੀ ਬਾਬੂ ਤੇ, ਬਾਬੂ ਤੇਜਾ ਸਿੰਘ ਦਾ ਚੇਲਾ ਬਾਬੂ ਰਣਧੀਰ ਸਿੰਘ ਭਾਈ ਬਣ ਗਿਆ ਸੀ ਨਾ ਇਹਨੇ ਰਲ ਕੇ, ਐਵੇਂ ਉਹ ਬਣ ਗਿਆ। ਵੀ ਨਿਰੰਕਾਰੀਆਂ ਨੂੰ ਮੈਂ ਛੱਡ ਦਿੰਦਾ, ਉੱਤੋਂ ਉੱਤੋਂ ਕੰਮ ਉਹੀ ਕਰੂੰਗਾ ਜੋਗਿੰਦਰ ਸਿੰਘ ਨਾਲ ਰਲ ਕੇ, ਅੱਗੇ ਨਹੀਂ ਕਰਦੇ ਆਏ। ਉਹ ਗੱਲਾਂ ਲਿਆਉਂਦੇ ਨੇ ਜਿਹੜੀਆਂ Gurmat ਤੋਂ ਖਿਲਾਫ ਨੇ। ਸਾਨੂੰ ਪਤਾ ਨਹੀਂ ਹੈ, ਸਾਨੂੰ ਵੀ ਪਤਾ ਸਭ ਕੁਝ ਕੀ ਲਿਖਿਆ ਹੋਇਆ ਹੈ। ਸਾਡੇ ਕੋਲ ਦੋ ਸਾਰਾ ਹੀ ਕੁਝ ਹੈ, ਉਹਨਾਂ ਵਾਲਾ ਵੀ ਹੈ, ਆ ਵੀ ਹੈ, ਉਹਨਾਂ ਕੋਲ ਆ ਨਹੀਂ ਹੈ। ਇੱਥੋਂ ਮਾਰ ਖਾਣੀ ਉਹਨਾਂ ਨੇ। ਉਹ ਤਾਂ ਪਹਿਲਾਂ ਵੀ ਸੀ ਲੋਕਾਂ ਕੋਲ ਪ੍ਰਚਾਰ ਚੱਲਿਆ ਕਿਉਂ ਨਹੀਂ? ਉਹ ਮਿਸ ਹੋਏ ਤੀਰ ਨੇ ਸਾਰੇ ਜਿਹੜੇ ਉਹਨਾਂ ਕੋਲ ਨੇ। ਮਿਸ ਕਿਵੇਂ ਕੀਤੇ ਸੀ, ਕਿਹਨੇ ਕੀਤੇ ਸੀ, ਇਹ ਨਹੀਂ ਉਹਨਾਂ ਨੂੰ ਪਤਾ। ਉਹਨਾਂ ਨੂੰ ਤਾਂ ਲੱਗਦੇ ਨੇ ਕਾਰਗਰ ਹਥਿਆਰ ਉਹ। ਉਹ ਮਿਸ ਪਹਿਲਾਂ ਵੀ ਕਰੇ ਹੋਏ ਨੇ ਕਈ ਵਾਰ, ਕਿਵੇਂ ਕਰੇ ਨੇ, ਕਿਹਨੇ ਕਰੇ ਨੇ, ਜਿਹਨੇ ਉਹਨਾਂ ਦੀ ਸੰਗਤ ਨਹੀਂ ਕੀਤੀ ਉਹਨੂੰ ਕੀ ਪਤਾ। ਉਹਨਾਂ ਭਾਵੇਂ ਬਹੁਤ ਬੜੇ ਹਥਿਆਰ ਨੇ ਇਹ, ਐ ਮਿਸ ਕੀਤੇ ਸੀ। ਮਿਸ ਕਰਨ ਵਾਲਾ ਸਮਾਨ ਸਾਨੂੰ ਪਤਾ ਕੀ ਹੈ, ਤਾਂ ਪਹਿਲਾਂ ਦੇ ਚੱਲਦੇ ਨੇ। ਸੰਗਤ ਨੇ ਕਿਉਂ ਨਹੀਂ ਮੰਨੇ? ਆਹ ਕੁਛ ਸੀਗਾ ਸੰਗਤ ਕੋਲ। ਹੂੰ
ਜੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ।
ਐ ਸਮਝ ਲਓ ਇਕੱਠੇ ਹੋ ਗਏ,
ਜੰਮੇ ਕਟਕ ਅਛੂਹਣੀ
ਕੱਟ ਬਹੁਤ ਦਲ, ਬਹੁਤ ਪਬਲਿਕ ਇਕੱਠੀ ਹੋ ਗਈ ਧਰਮ ਤੇ ਵਿਰੋਧ 'ਚ, ਉਸ ਪਖੰਡਵਾਦ ਤੇ ਵਿਰੋਧ 'ਚ ਬਹੁਤ ਜਨਤਾ ਇਕੱਠੀ ਹੋ ਗਈ। ਅਛੂਹਣੀ ਹੁੰਦਾ, ਕਛੂਣ ਇੱਕ ਅਛੂਹਣੀ ਹੁੰਦੀ ਹੈ ਨਾ, ਬਹੁਤ ਤਾਦਾਦ ਦੇ ਵਿੱਚ
ਅਸਮਾਨ ਗਰਦੀ ਛਾਇਆ।
ਅਸਮਾਨ ਗਰਦਨਾ ਸਮਝੋ ਗਰਦ ਚੜ ਗਈ ਅਸਮਾਨ ਤੇ, ਇੰਨੀ ਪਬਲਿਕ ਚੜ ਗਈ ਖਿਲਾਫ ਹੋ ਕੇ, ਐਡਾ ਬੜਾ ਇਕੱਠ ਹੋਇਆ। ਜਾਂ ਇਕੱਠ ਕੀਤਾ ਨਾ, ਜਿਵੇਂ ਇਕੱਠ ਕਰਦੇ ਨੇ
ਹੂੰ।
ਧਰਮ ਦੇ ਖਿਲਾਫ ਚੜ੍ਹਨ ਨੂੰ, ਇਕੱਠ ਨਹੀਂ ਕੀਤਾ। ਕਿੰਨੇ ਬੰਦੇ ਇਕੱਠੇ ਹੋਏ ਦਿਖਾਉਂਦੇ ਨੇ ਨਾ ਇਕੱਠ ਕਰਕੇ ਦੂਏ ਨੂੰ, ਪਾਰਟੀਆਂ ਵਾਲੇ, ਇੰਨੀ ਭੀੜ ਹੁੰਦੀ ਇਕੱਠੀ ਹੋਈ, ਦੇਵਤੇ ਕੰਬ ਗਏ ਵੀ ਇੰਨੀ ਪਬਲਿਕ ਇਹਨਾਂ ਦੇ ਨਾਲ।
ਹਾਂਜੀ।
ਰੋਹ ਸੁੰਭ ਨਸੁੰਭ ਸਿਧਾਇਆ।
ਬਸ ਇੰਨੀ ਪਬਲਿਕ ਦੇਖ ਕੇ ਫਿਰ ਤੁਹਾਨੂੰ ਵੀ ਨਸ਼ਾ ਹੋ ਗਿਆ। ਮੇਰੇ ਨਾਲ ਤਾਂ ਆਪਣੇ ਨਾਲ, ਜੇ ਹੁਣ ਕੋਈ ਲੀਡਰ ਹੋਵੇ ਉਹਦੇ ਨਾਲ ਦੋ ਦੋ ਮੀਲ ਦੇ ਵਿੱਚ ਬੰਦਾ ਹੀ ਬੰਦੇ ਦਾ ਸਿਰ ਦਿਖੇ, ਜਿੱਥੇ ਤੱਕ ਉਹਦੀ ਨਿਗਾਹ ਨਾ ਜਾਵੇ, ਉੱਚੇ ਥਾਂ ਖੜ ਕੇ ਉਹਦੇ ਨਾਲ ਵੀ ਦੇਖੇ ਚਾਹੇ ਟੈਲੀਸਕੋਪ ਨਾਲ, ਤੇ ਉਹਨੂੰ ਨਸ਼ਾ ਹੋਏ ਜਾਣਾ। ਰੋਹ ਸੁੰਭ ਨੂੰ ਸੁੰਭ ਸਦਾਇਆ ਹੋ ਗਿਆ ਰੋਹ ਉਹਨਾਂ ਨੂੰ ਵੀ ਹੁਣ ਨਹੀਂ ਆਪਾਂ ਛੱਡਦੇ ਕਿਸੇ ਨੂੰ, ਹੁਣ ਨਹੀਂ ਆਪਣੇ ਮੂਹਰੇ ਕੋਈ ਖੜ ਸਕਦਾ।
ਸਿਧਾਇਆ।
ਹੂੰ, ਜਿੱਤ ਯਕੀਨੀ ਆ।
ਵੀ ਆਪਣੇ ਮਗਰ ਤਾਂ ਸਾਰੇ ਮਾਰ ਫਾੜ ਕੇ ਪਬਲਿਕ ਸਾਰੀ ਆਪਣੇ ਨਾਲ ਹੈ, ਉਹਨਾਂ ਨੂੰ ਕੌਣ।
ਪੌੜੀ। ਸੁੰਭ ਨਿਸੁੰਭ ਅਲਾਇਆ ਵਡ ਜੋਧੀ ਸੰਗਰ ਵਾਏ।
ਬੋਲ ਪਿਆ ਸੁੰਭ ਨਸੁੰਭ, ਐਲਾਨ ਕਰਤਾ,
ਅਲਾਇਆ ਵਡ ਜੋਧੀ ਸੰਗਰ ਵਾਏ।
ਕਹਿੰਦਾ ਆਓ ਮੇਰੇ ਨਾਲ ਗਿਆਨ ਚਰਚਾ ਕਰੋ ਜਿਹਦੀ ਤੁਹਾਡੇ ਹਿੰਮਤ ਹੈ। ਬੜੇ ਬੜੇ ਯੋਧੇ ਤੁਹਾਡੇ, ਆਓ ਵਿਦਵਾਨ ਇਕੱਠੇ ਹੋ ਕੇ ਤੁਹਾਨੂੰ ਸਾਬਤ ਕਰੀਏ ਤੁਹਾਡੇ ਕੋਲ ਸਭ ਝੂਠ ਹੈ, ਸੱਚ ਹੈ ਨਹੀਂ। ਸਾਬਤ ਕਰੋ ਤੁਸੀਂ ਆਪਣੀਆਂ ਕਹਾਣੀਆਂ ਸਾਖੀਆਂ ਨੂੰ, ਸਾਬਤ ਕਰੋ ਵੀ ਪਹਾੜ ਰੋਕਿਆ ਜਾ ਸਕਦਾ। ਬਹੁਤ ਸਾਰੇ Guru Nanak ਦੇ ਹੁਣ ਦਰਸ਼ਨ ਕਰੀ ਬੈਠੇ ਨੇ, ਉਹਨਾਂ ਦੇ ਪਹਾੜ ਸੁੱਟ ਦਿੰਦੇ, ਰੋਕ ਲੈਣ, ਉਹ ਦਿਖਾ ਦੇਣ ਰੋਕ ਕੇ। ਬਹੁਤ ਸਾਰੇ Guru Nanak ਬਣਦੇ ਫਿਰਦੇ ਨੇ, ਉਹਨਾਂ ਦੇ ਕਰਾਮਾਤਾਂ ਵੀ ਇਹਨਾਂ ਦੀਆਂ ਲਿਖੀਆਂ ਹੋਈਆਂ ਨੇ, ਅਸੀਂ ਤਾਂ ਉਹਨਾਂ ਨੂੰ ਮੰਨਦੇ ਹੀ ਨਹੀਂ, ਉਹ ਪੂਰੀਆਂ ਕਰਕੇ ਦਿਖਾ ਦੇਣ। ਝੂਠਿਆਂ ਦਾ ਕੀ ਹੁੰਦਾ, ਚੁੱਪ ਕਰ ਜਾਣਗੇ। ਹਾਂਜੀ,
ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ।
ਰੋਹ ਦਿਖਾਲੀ ਦਿੱਤੀਆਂ
ਵਰਿਆਮੀ ਤੁਰੇ ਨਚਾਏ।
ਵਰਿਆਮੀ ਤੁਰੇ ਨਚਾਏ। ਯੋਧਿਆਂ ਨੇ ਬਸ ਕਹਿਤਾ ਵੀ ਹੁਣ ਕੋਈ ਨਹੀਂ ਬੋਲਦਾ ਆਪਣੇ ਸਾਹਮਣੇ, ਹੌਸਲਾ ਵੱਧ ਗਿਆ ਦੂਏ ਪਾਸੇ। ਜਿਉਂ ਜਿਉਂ ਅਕਾਲ ਤਖਤ ਵਾਲੇ ਚੁੱਪ ਕਰਦੇ, ਦੂਏ ਦਾ ਹੌਸਲਾ ਵਧੀ ਜਾਂਦਾ, ਜਣਾ ਖਣਾ ਬੋਲਣ ਲੱਗ ਗਿਆ। ਹੁਣ ਕੋਈ ਜਥੇਦਾਰ ਕਹਿੰਦਾ ਹੀ ਨਹੀਂ, ਪੁਜਾਰੀ ਕਹਿਣ ਲੱਗੇ ਸਾਰੇ, ਸਾਰੇ ਪੁਜਾਰੀ ਕਹਿਣ ਲੱਗੇ। ਕਰ ਲੈਣ ਕੀ ਟੰਗ ਤੋੜ ਲੈਣਗੇ ਲੋਕਾਂ ਦੀ, ਸਾਰਿਆਂ ਨੂੰ ਕੱਢ ਦੋਗੇ ਤੁਸੀਂ, ਤੁਸੀਂ ਆਟੇ 'ਚ ਨੂਣ ਜੋਗੇ ਰਹਿ ਜਾਓਗੇ ਫਿਰ। ਸੰਗਤ ਇੱਕ ਪਾਸੇ ਜੀ, ਤੁਸੀਂ ਉਹ ਨਿਕਲ ਗਏ ਆਪ। ਇਹਦਾ ਮਤਲਬ Sikhi 'ਚ ਤੁਹਾਨੂੰ ਆਪੇ ਖਾਰਜ ਹੋ ਜਾਣਾ, ਤੁਸੀਂ ਉਹ ਖਾਰਜ ਕਰਦੇ ਕਰਦੇ ਲੋਕਾਂ ਨੂੰ ਤੁਸੀਂ ਉਹ ਆਪੇ ਖਾਰਜ ਹੋ ਜਾਣਾ। Sikhi ਤੋਂ ਤਾਂ ਖਾਰਜ ਹੁਣ ਵੀ ਹੋ ਤੁਸੀਂ, ਫਿਰ ਉਹ ਤੇ ਕਬਜ਼ਾ ਹੀ ਕਬਜ਼ਾ ਇੱਕ Sikhi ਵਾਲੇ ਕੋਈ ਗੱਲ।